ਹਾਂਜੀ ਦੋਸਤੋ, ਅੱਜ ਤੁਹਾਡੇ ਨਾਲ ਇੱਕ ਘਰੇਲੂ ਨੁਸਖਾ ਸਾਂਝਾ ਕਰਨ ਜਾ ਰਹੇ ਹਾਂ। ਬਹੁਤ ਹੀ ਕੰਮ ਆਉਣ ਵਾਲੀ ਵੀਡੀਓ ਹੈ। ਗਰਮੀਆਂ ਦੇ ਮੌਸਮ ਦੇ ਵਿੱਚ ਅਕਸਰ ਹੀ ਦਸਤ ਲੱਗ ਜਾਂਦੇ ਨੇ, ਕੈ ਆਉਣੀ ਹੈ, ਮਤਲਬ ਉਲਟੀ ਆਉਣੀ, ਉਲਟੀਆਂ ਤੇ ਦਸਤ, ਲੂਜ ਮੋਸ਼ਨ ਲੱਗ ਜਾਂਦੇ ਨੇ। ਉਹਨਾਂ ਲਈ ਅੱਜ ਤੁਹਾਡੇ ਲਈ ਇੱਕ ਘਰੇਲੂ ਨੁਸਖਾ ਦੱਸਣ ਜਾ ਰਹੇ ਹਾਂ। ਇਹਦੇ 'ਚ ਆਪਾਂ ਇੱਕ ਤਾਂ ਹਲਦੀ ਲੈਣੀ ਹੈ ਜੀ, ਦੂਜੇ ਨੰਬਰ ਤੇ ਆਪਾਂ ਨੇ ਲੌਂਗ ਲੈਣੇ ਆ, ਇੱਕ ਆਪਾਂ ਨੂੰ ਨਮਕ ਦੀ ਜ਼ਰੂਰਤ ਹੈ। ਇਹ ਤਿੰਨੇ ਚੀਜ਼ਾਂ ਲੈ ਲੈਣੀਆਂ। ਲੌਂਗਾਂ ਦਾ ਆਪਾਂ ਪਾਊਡਰ ਕਰ ਲੈਣਾ, ਹਲਦੀ ਤੇ ਨਮਕ ਦਾ ਪਾਊਡਰ ਆਪਣੇ ਕੋਲੇ ਹੁੰਦਾ ਹੀ ਹੈ। ਸੋ ਕਰਨਾ ਕੀ ਹੈ, ਜਿਨ੍ਹਾਂ ਨੂੰ ਵੀ ਸਮੱਸਿਆ ਆਉਂਦੀ ਹੈ, ਦਸਤ ਲੱਗਦੇ ਹੈ, ਉਲਟੀਆਂ ਲੱਗਦੀਆਂ ਨੇ, ਤਾਂ ਇਹਦਾ ਤੁਸੀਂ ਘਰੇ ਇਲਾਜ ਕਰ ਸਕਦੇ ਹੋ। ਕਰਨਾ ਕੀ ਹੈ ਇਸ ਦਾ, ਇਹਨਾਂ ਤਿੰਨਾਂ ਚੀਜ਼ਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਲੈਣਾ। ਹਲਦੀ ਹੋ ਗਈ, ਲੌਂਗ ਹੋ ਗਏ ਔਰ ਨਮਕ ਹੋ ਗਿਆ। ਬਹੁਤ ਹੀ ਕੰਮ ਆਉਣ ਵਾਲੀ ਵੀਡੀਓ ਹੈ, ਸ਼ੇਅਰ ਜ਼ਰੂਰ ਕਰ ਦਿਓ, ਸੇਵ ਜ਼ਰੂਰ ਕਰਕੇ ਰੱਖ ਲਿਓ। ਇਹਨਾਂ ਦੋਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਣ ਤਾਂ ਇੱਕ ਗਲਾਸ ਕੋਸੇ ਪਾਣੀ ਦਾ ਲੈਣਾ। ਜਿਸ ਨੂੰ ਵੀ ਸਮੱਸਿਆ ਰਹਿੰਦੀ ਹੈ, ਇੱਕ ਗਲਾਸ ਆਪਾਂ ਲੈਣਾ ਕੋਸੇ ਪਾਣੀ ਦਾ। ਇਹਦੇ ਵਿੱਚ ਆਪਾਂ ਇਹ ਚਮਚੇ ਦਾ ਚੌਥਾ ਹਿੱਸਾ ਐਡ ਕਰ ਲੈਣਾ। ਉਸ ਤੋਂ ਬਾਅਦ ਇਹਨੂੰ ਅੱਛੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਇਸ ਨੂੰ ਪੀ ਲੈਣਾ। ਸੋ ਇਹਦਾ ਫਾਇਦਾ ਬਹੁਤ ਜ਼ਿਆਦਾ ਹੈ ਜੀ। ਵੀਡੀਓ ਬਹੁਤ ਕੰਮ ਦੇਣ ਵਾਲੀ ਹੈ। ਅੱਗੇ ਸ਼ੇਅਰ ਜ਼ਰੂਰ ਕਰਿਓ, ਸੇਵ ਕਰ ਲਿਓ। ਜਿਨ੍ਹਾਂ ਨੂੰ ਵੀ ਸਮੱਸਿਆ ਆਉਂਦੀ ਹੈ, ਨਹੀਂ ਕੋਈ ਇੰਤਜ਼ਾਮ ਹੈ, ਤਾਂ ਇਹ ਤੁਸੀਂ ਘਰੇਲੂ ਨੁਸਖੇ ਨਾਲ ਇਹ ਦੋਨਾਂ ਚੀਜ਼ਾਂ ਦਾ ਹੱਲ ਕਰ ਸਕਦੇ ਹੋ, ਕਿਉਂਕਿ ਇਹ ਤਿੰਨੇ ਚੀਜ਼ਾਂ ਘਰ ਵਿੱਚ ਹੀ ਆਪਾਂ ਨੂੰ ਰਸੋਈ ਚੋਂ ਆਸਾਨੀ ਦੇ ਨਾਲ ਮਿਲ ਜਾਂਦੀਆਂ ਨੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।